ਬੋਲੀਆਂ ਪੈ ਰਹੀਆਂ ਵੀ ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ।
ਆਉਣ ਨੇਰੀਆਂ
ਹੁਣ ਵਿਆਹ ਵਾਲਾ ਤੇ ਕੋਈ ਪ੍ਰੋਗਰਾਮ ਨਹੀਂ ਹੈਗਾ ਤੇ ਪਰ ਇੱਕ ਕੰਮ ਅਸੀਂ ਕਰ ਲੈਣਾ ਵਿਆਹ ਵਾਲਾ, ਜਿਹੜੀ ਮਹਿੰਦੀ ਲੱਗਦੀ ਹੁੰਦੀ।
ਪਾ
ਹੁਣ ਵਿਆਹ ਤੇ ਇੰਡੀਆ ਨਿਬੜ ਗਏ, ਹੋ ਗਏ ਸਾਰੇ, ਮਹਿੰਦੀ ਵਾਲਾ ਸੈਕਸ਼ਨ ਸ਼ੁਰੂ ਹੋਣ ਲੱਗਾ ਆ। ਭੈਣ ਮੇਰੀ ਮਹਿੰਦੀ ਲਾਉਣ ਲੱਗੀ ਆ ਮੇਰੇ। ਸੋ ਦੇਖਦੇ ਆ ਕਿੱਦਾਂ ਕਿੱਦਾਂ ਦੇ ਡਿਜ਼ਾਈਨ ਬਣਾਉਂਦੀ ਆ। ਸੋਹਣੇ ਸੋਹਣੇ ਰੁਪਈਆ ਰੱਖ ਕੇ ਬਣਾਉਣਾ ਕਿ ਉੱਦਾਂ ਬਣਾਉਣਾ ਆ?
ਡਿਜ਼ਾਈਨ ਦਾ ਨਹੀਂ ਪਤਾ ਹੁਣ ਕੀ ਬਣਨਾ ਹੁਣ।
ਚੱਲ ਰੰਗ ਤੇ ਚੜੂਗਾ ਹੀ। ਮਹਿੰਦੀ ਲੱਗਣ ਲੱਗੀ ਆ ਜੀ ਤੇ
ਆਉਣ ਨੇਰੀਆਂ ਜਾਣ ਨੇਰੀਆਂ।
ਹਨੇਰਾ ਹੋਇਆ ਆ ਤੇ ਜਿੱਦਾਂ ਦਾ ਵੀ ਚਿਹਰਾ ਆਇਆ ਤੇ ਕੰਪਰੋਮਾਈਜ਼ ਹੀ ਆ ਇਹ। ਮਹਿੰਦੀ ਦਾ ਡਿਜ਼ਾਈਨ ਦੇਖੀਏ। ਮਹਿੰਦੀ ਲੱਗਣ ਲੱਗ ਗਈ ਆ ਜੀ। ਪਾਰਲਰ ਵਾਲੇ ਦੀਦੀ ਜੀ ਮੇਰੇ ਮਹਿੰਦੀ ਲਾ ਰਹੇ ਆ।
ਮਹਿੰਦੀ ਸਹੀ ਨਹੀਂ ਨਿਕਲ ਰਹੀ।
ਹਾਏ, ਬੜਾ ਸ਼ੌਂਕ ਹੁੰਦਾ ਸੀ ਮਹਿੰਦੀ ਦਾ, ਜਦੋਂ ਪਿੰਡ ਜਾਣਾ ਮੇਰੀ ਭਤੀਜੀ ਲਾਉਂਦੀ ਹੁੰਦੀ ਸੀਗੀ। ਉਹਨੇ ਕਹਿਣਾ ਕੋਈ ਲਿਆਓ ਮਹਿੰਦੀ ਲਾ ਕੇ ਦੇਵਾਂ ਦੋਨਾਂ ਹੱਥਾਂ ਤੇ ਹੀ। ਸੋ ਇਹ ਵੀ ਕਰੇਜ਼ ਬਹੁਤ ਹੁੰਦਾ ਬੀਬੀਆਂ ਨੂੰ, ਮਹਿੰਦੀ ਦਾ ਸ਼ੌਂਕ ਬਹੁਤ ਹੁੰਦਾ ਵਾ। ਵਿਆਹਾਂ ਸ਼ਾਦੀਆਂ ਤੇ ਇੰਡੀਆ ਤੇ ਬਹੁਤ ਆਪਸ਼ਨਾਂ ਆ ਬੰਦੇ ਕੋਲ। ਬੰਦਾ ਜਾਂਦਾ ਹੈ, ਜਦੋਂ ਮਰਜ਼ੀ ਮਹਿੰਦੀ ਲਵਾ ਲਓ, ਜੇ ਰੰਗ ਫਿੱਕਾ ਹੁੰਦਾ ਯਾਰ ਫਿਰ ਜਾ ਕੇ ਲਵਾ ਲਓ, ਲੱਥ ਜਾਂਦੀ ਆ। ਇੱਥੇ ਹੀ ਬੰਦਾ ਤਰਸਦਾ ਰਹਿੰਦਾ ਬਾਹਰ ਆ ਕੇ, ਜਿੰਨਾ ਚਿਰ ਕੋਈ ਐਕਸਪਰਟ ਨਹੀਂ ਹੁੰਦਾ। ਸਾਨੂੰ ਤਾਂ ਚਲੋ ਲਾਉਣੀ ਇੱਦਾਂ ਕੁ ਦੀ ਆਉਂਦੀ ਆ ਵਿੰਗੀ ਟੇਢੀ ਜੀ, ਪਰ ਫਿਰ ਵੀ ਸ਼ੌਂਕ ਪੂਰਾ ਕਰ ਲਈਦਾ ਸਾਉਣ ਦੇ ਮਹੀਨੇ ਮਹਿੰਦੀ ਲਾ ਕੇ। ਹੁਣ ਮੈਂ ਕਿਹਾ ਆਏ ਆ, ਮੇਰੀ ਭੈਣ ਨੇ ਲਾਈ ਸੀ ਤੇ ਮੈਂ ਕਿਉਂ ਪਿੱਛੇ ਰਵਾਂ, ਕਹਿੰਦੇ ਹੁੰਦੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ।
ਚਾਹੀਦਾ ਵੀ ਹੈ।
ਤੇ ਮੈਂ ਕਿਹਾ ਮੈਂ ਵੀ ਲਾ ਕੇ ਆਪਦਾ ਸ਼ੌਂਕ ਪੂਰਾ ਕਰਦੀ ਆ। ਨਾਲੇ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਮਹਿੰਦੀਆਂ ਲਾਉਂਦੇ ਆ।
ਗੱਲਾਂ ਤੇ ਨਾਲੇ ਗੀਤ ਨਾਲ ਨਾਲ।
ਹਾਂ, ਗੱਲਾਂ ਬੋਲੀਆਂ ਅੱਗੇ ਬੋਲੀ ਪੈ ਤੇ ਰਹੀ ਸੀ।
ਹਾਂ। ਆਉਣ ਨੇਰੀਆਂ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ, ਅੱਖਾਂ ਤੇਰੀਆਂ।
ਜਾਣ ਨੇਰੀਆਂ, ਹਾਂ ਅੱਖਾਂ ਤੇਰੀਆਂ। ਹੁਣ ਵਿਆਹ ਸ਼ਾਦੀ ਤੇ ਕੋਈ ਆਉਂਦਾ ਨਹੀਂ, ਵਿਆਹ ਤਾਂ ਅਸੀਂ ਲੰਘਾ ਲਏ ਇੰਡੀਆ, ਕਰੋਨਾ ਨੇ ਐਸਾ ਜਕੜਿਆ ਜਾ ਨਹੀਂ ਹੋਇਆ ਤੇ ਸ਼ੌਂਕ ਸਾਰੇ ਦਿਲ 'ਚ ਹੀ ਰਹਿ ਗਏ ਲਹਿੰਗੇ ਲੁੰਗੇ ਪਾਉਣ ਵਾਲੇ। ਘਰ ਦੇ ਵਿਆਹ ਜਿਹੜੇ ਹੁੰਦੇ ਉਹ ਖਾਸ ਹੁੰਦੇ, ਭਰਾਵਾਂ ਦੇ ਹੋਣ, ਦੇਰਾਂ ਦੇ ਹੋਣ, ਨਣਾਨਾਂ ਦੇ ਹੋਣ। ਜਦੋਂ ਕਿਸੇ ਦਾ ਵਿਆਹ ਸ਼ਾਦੀ ਦੇਖੀਦਾ, ਭਾਬੀਆਂ ਜਾਂ ਭੈਣਾਂ ਸਪੈਸ਼ਲ ਹੁੰਦੀਆਂ ਆ ਵੀ ਨੇੜੇ ਦੀ ਰਿਸ਼ਤੇਦਾਰੀ ਇਹੀ ਹੁੰਦੀ ਆ, ਲੋਕੀ ਸੱਜ ਧੱਜ ਕੇ ਜਾਂਦੇ ਹੈ, ਦਿਲ 'ਚ ਆਉਂਦਾ ਚਲੋ ਕੋਈ ਨਹੀਂ, ਭਤੀਜੇ ਭਤੀਜੀਆਂ ਹੋਣਗੇ ਉਹਨਾਂ ਦੇ ਦਿਨਾਂ ਵਾਰਾਂ 'ਤੇ ਜਾਵਾਂਗੇ, ਉਦੋਂ ਪਾ ਲਵਾਂਗੇ, ਭਾਵੇਂ ਬੁੱਢੇ ਹੀ ਹੋਵਾਂਗੇ ਲਹਿੰਗਾ ਜ਼ਰੂਰ ਪਾਵਾਂਗੇ।
ਅੱਜ ਕੱਲ੍ਹ ਕੋਈ ਨਹੀਂ ਬੁੱਢਾ ਹੁੰਦਾ, ਅੱਜ ਕੱਲ੍ਹ ਸਭ ਜਵਾਨ ਰਹਿੰਦੇ।
ਹਾਂ, ਜਵਾਨ ਹੀ ਰਹਿੰਦੇ ਸਾਰੇ। ਯਾਰ ਤੁਸੀਂ ਕਿੱਥੋਂ ਸਿੱਖਿਆ? ਤੁਸੀਂ ਦੱਸੋ, ਡਿਸਕ੍ਰਾਈਬ ਕਰੋ ਮੈਨੂੰ।
ਇਹ ਆਰਟ ਜੀ ਸਾਨੂੰ ਸ਼ੌਂਕ ਆ ਉੱਦਾਂ ਹੀ ਪੇਂਟਿੰਗ ਪੂੰਟਿੰਗ ਕਰਨ ਦਾ, ਤੇ ਫਿਰ ਅਸੀਂ ਮਹਿੰਦੀ ਸ਼ਹਿੰਦੀ ਵੀ ਲਾ ਛੱਡੀ ਦੀ ਇੱਦਾਂ।
ਸ਼ੌਂਕ ਆ ਇਹ ਕੰਮ ਵੀ ਵਧੀਆ ਵਧੀਆ। ਤੇ ਫੇਸ਼ੀਅਲ ਵੀ ਕਰਨਾ ਸੀ ਅਜੇ ਕੱਲ ਨੂੰ, ਚਮਕ ਦਮਕ ਕੇ ਜਾਊਂਗੀ ਇੱਥੋਂ ਮੈਂ,
ਕੋਨ ਨਹੀਂ ਸਹੀ। ਹਾਏ, ਸਪਾਨ ਲੈਣਗੇ ਲੋਕੀ, ਇੱਦਾਂ ਕਹੀ ਜਾਵੇ।
ਥਰੈਡਿੰਗ ਥਰੂਡਿੰਗ ਕਰਾ ਕੇ। ਆ ਵੀ ਆ ਨਜ਼ਰ ਨਾ ਲਾ ਦਿਓ ਕਿਤੇ।
ਹਾਂ, ਸਪਾਨ ਲੈਣਗੇ ਲੋਕੀ।
ਹਾਂ, ਮਹਿੰਦੀ ਤਾਂ ਕੁੜੀਆਂ ਨੂੰ ਬਹੁਤ ਹੁੰਦਾ ਆ। ਫਾਈਨਲੀ ਮਹਿੰਦੀ ਵਾਲਾ ਕੰਮ ਡਨ ਹੋ ਗਿਆ ਆ। ਮੈਂ ਵੀ ਆਪਣਾ ਸ਼ੌਂਕ ਪੂਰਾ ਕਰ ਲਿਆ ਕਿੰਨੇ ਸਾਲਾਂ ਬਾਅਦ, ਕਿੰਨੇ ਸਾਲ, 9 ਸਾਲ ਹੋ ਗਏ ਇੱਥੇ ਆਇਆਂ ਨੂੰ।
ਸੀ।
ਪਹਿਲੀ ਵਾਰ ਇੱਥੇ ਆ ਕੇ ਮਹਿੰਦੀ ਲਾਈ, ਇੰਡੀਆ ਤੇ ਚੱਲ ਲਾ ਲਈਦੀ ਸੀ। ਮੇਰੀ ਭੈਣ ਨੇ ਕਾਰਜ ਸੰਪੰਨ ਕੀਤਾ ਹੈ ਅੱਜ। ਧੰਨਵਾਦ, ਮਿਹਰਬਾਨੀ ਬਹੁਤ ਬਹੁਤ ਪਾਰਲਰ ਵਾਲੀ ਸਿਸਟਰ ਜੀ, thank you ਤੁਹਾਡਾ ਬਹੁਤ ਬਹੁਤ। ਅੱਧਾ ਕੰਮ ਰਹਿੰਦਾ, ਉਹ ਕੱਲ ਨੂੰ ਕਰਨਾ ਆ, ਉਹ ਵੀ ਚੱਲ ਦਿਖਾ ਦਿਆਂਗੇ, ਥੋੜੀ ਜਿਹੀ ਵੀਡੀਓ ਬਣਾ ਲਾਂਗੇ ਆਪਣੀ ਡੈਂਟਿੰਗ ਪੇਂਟਿੰਗ ਦੀ। ਮੈਂ ਕਿਹਾ ਪੋਜ ਬਣਾ ਲਈਏ ਅਸੀਂ ਵੀ, ਵਿਆਹ ਵਾਲੇ ਪੋਜ ਬਣਾਇਆ ਨੂੰ ਪੁਰਾਣਾ ਹੋ ਗਏ, ਹੁਣ ਨਵੇਂ ਸਿਰੇ ਪੋਜ ਬਣਾ ਕੇ ਦੇਖ ਲਈਏ, ਯਾਦਾਂ ਤਾਜ਼ੀਆਂ ਕਰ ਲਈਏ।
ਤੇ ਉਹ ਅੱਖਾਂ ਵੀ ਕਰਨਾ ਐ ਕਰ ਦਿੰਦੇ
ਏਦਾਂ ਏਦਾਂ ਨਹੀਂ ਕਰਨਾ ਹੁੰਦਾ, ਅੱਖਾਂ ਬਹੁਤ ਕਾਲੀਆਂ ਹੋਈਆਂ, ਏਦਾਂ ਏਦਾਂ ਨਹੀਂ ਕਰਨਾ ਹੁੰਦਾ। ਇਹ ਇੱਕ ਐਂਟਰਟੇਨਿੰਗ ਵਾਲਾ ਆ। ਤੇ ਏਦਾਂ ਵੀ ਕਰਾਂ, ਚੁੰਨੀ ਵੀ ਲਵਾਂ, ਲਾਲ ਗੁਲਾਲ ਪਾ ਕੇ ਬੈਠੀ ਹੁੰਦੀ ਫਿਰ। ਆਹ ਚੱਲ ਮਜੈਂਟਾ ਤਾਂ ਹੈਗਾ ਹੀ ਆ।
ਹਾਂ।
ਓ ਮਾਈ ਗੋਡ,
ਧੀਏ ਸਿਰ ਤੇ ਲੈ ਛੱਡ।
ਨਹੀਂ ਤੇ ਫਿਰ ਮੈਂ ਇਧਰ ਵੀਡੀਓ ਬਣਾਉਂਦਾ, ਭਾਈ ਚੁੰਨੀ ਚੱਕੂਗਾ ਫਿਰ ਤਾਂ।
ਤੇ ਭਾਬੀ ਕੋਈ ਸੁਣਾ ਵੀ ਦੇ ਕੋਈ ਛੰਦ ਵੀ, ਫਿਰ ਛੰਦ ਕੀ ਹੁੰਦੇ ਆ?
ਛੰਦ ਨਹੀਂ ਸੁਣਾਉਣਾ ਤੇ
ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਤਾ ਨਹੀਂ।
ਨਹੀਂ, ਕੀ ਗਾਉਂਦੇ ਹੁੰਦੇ ਜਦੋਂ ਮਹਿੰਦੀ ਤੇ ਮਹਿੰਦੀ?
ਬਈ ਮਹਿੰਦੀ ਵਾਲਾ। ਹੁਣ ਤੂੰ ਗਾਣੇ ਵੀ ਭੁੱਲ ਗਏ ਤੇ ਬੋਲੀਆਂ ਵੀ ਭੁੱਲ ਗਿਆ, ਸਾਰਾ ਕੁਝ ਹੀ ਭੁੱਲ ਗਿਆ।
ਉਹ ਮੈਂ ਤਾਂ ਗਾਣਾ ਗਾਉਂਦਾ, ਮਹਿੰਦੀ ਚਮਕੇਗੀ।
ਹਾਂ ਹਾਂ, ਇਦਾਂ ਜਿਹਾ ਹੁੰਦਾ ਨਾ, ਚੂਰੀ
ਹਾਂ,
ਤੇ
ਬਿੰਦੀਆ ਚਮਕੇਗੀ।
ਦਮਕੇਗੀ, ਪਤਾ ਨਹੀਂ ਕੀ। ਹਾਂ, ਵਿਧੀਆ
ਔਨ ਨੀਵੀਆਂ
ਬਿੰਦੀਆਂ
ਚਮਕੇਗੀ।
ਜਾਣ ਨੀਵੀਆਂ
ਚਮਕੇਗੀ।
ਹਾਂ,
ਵੇ ਕਬੂਤਰ ਬਣ ਕੇ ਪਾ ਫੇਰੀਆਂ, ਵੇ ਕਬੂਤਰ ਬਣ ਕੇ ਪਾ
ਅੜੇ ਕੇ ਪਾਵੇ, ਅਸੀਂ ਨੱਚਣ ਲੱਗ ਪੈਣਾ ਇੱਥੇ। ਆ ਬੋਲੀਆਂ ਭੈਣ ਪਾਉਂਦੀ ਆ ਤੇ ਮੈਂ ਮਹਿੰਦੀ ਦਿਖਾਉਂਦੀ ਆ।
ਹਾਂ ਹਾਂ।
ਹਾਂ, ਮਹਿੰਦੀ ਸੁੱਕ ਗਈ ਆ, ਫਾਈਨਲ ਲੁੱਕ ਦੇਖ ਲਓ ਮਹਿੰਦੀ ਦੀ। ਮਹਿੰਦੀ ਨੇ ਆਪਣਾ ਰੰਗ ਦਿਖਾ ਦਿੱਤਾ ਆ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਚੜ ਗਈ ਆ। ਹੁਣ ਦੇਖਦੇ ਆ ਰੰਗ ਕਿੰਨੇ ਦਿਨ ਰਹਿੰਦਾ ਆ ਇਹਦਾ। 10 ਕੁ ਮਿੰਟਾਂ ਦੇ ਵਿੱਚ ਹੀ ਚੜ ਗਿਆ ਰੰਗ ਇਹਦਾ। ਭਾਵੇਂ ਲਾ ਕੇ ਉਦੋਂ ਹੀ ਲਾ ਦਿਓ, ਇੱਥੋਂ ਹੀ ਲਈ ਸੀਗੀ ਇਹ। ਹੁਣ ਮਹਿੰਦੀ ਦੀ ਕੋਨ ਵੀ ਦਿਖਾਉਣੀ ਪੈਣੀ ਆ, ਕਿੱਥੋਂ ਲਈ ਅਸੀਂ, ਕਿਹੜੀ ਸ਼ਾਪ ਤੋਂ। ਹੈਗੀ ਤੇ ਇੰਡੀਆ ਵਾਲੀ ਆ, ਬਟ ਲਈ ਇੱਥੋਂ ਸੀਗੀ। ਠੀਕ ਆ, ਤੇ ਮਿਲਾਂਗੇ ਫਿਰ ਜਲਦੀ ਹੀ। ਹੱਸਦੇ ਹੋਏ ਕਹਿੰਦੇ ਹੋਣੇ ਇਹ ਕਮਲੇ ਜਿਹੇ ਰੌਲਾ ਪਾਉਂਦੇ ਰਹਿੰਦੇ ਏਦਾਂ ਹੀ।
ਨਹੀਂ ਨਹੀਂ, ਸਹੀ ਆ।